ਕਿਸਾਨ ਵੀਰੋ, ਇੱਕ ਵੀਡੀਓ ਬਣਾ ਰਹੇ ਆ, ਪਿੰਡ ਕੋਟਬੁੱਢੇ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਇੱਕ ਝੋਟੀ ਤੁਹਾਨੂੰ ਦਿਖਾ ਰਹੇ ਆ ਪਲੂਣ, ਪਹਿਲਾ ਸੂਆ ਝੋਟੀ ਨੇ ਸੂਣਾ, ਤਿਆਰੀ ਤੇ ਆ। ਹਾਈਟ ਕੱਦ ਤੁਸੀਂ ਝੋਟੀ ਦਾ ਦੇਖ ਲਓ, ਬਹੁਤ ਵਧੀਆ ਚੰਗੀ ਸ਼ਾਨਦਾਰ ਕੁਆਲਿਟੀ ਦੇ ਵਿੱਚ, ਛੋਟਾ ਸਿੰਗ। ਲਖਵਿੰਦਰ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਲਖੇ ਵੀਰ, ਜਿਹੜੀ ਇਹ ਝੋਟੀ ਆਪਣੇ ਕੋਲ ਪਲੂਣ ਪਹਿਲਾ ਸੂਆ ਹੀ ਆ।
ਹਾਂਜੀ ਹਾਂਜੀ।
ਸਮਾਂ ਵੈਸੇ ਥੱਲਿਓਂ ਵੇਖੀਏ ਤਿਆਰੀ ਤੇ ਲੈ ਜੂ ਦੋ ਚਾਰ ਦਿਨ।
ਸਮਾਂ ਵੀਰ ਚਾਰ ਪੰਜ ਦੇ ਰਹਿੰਦੇ ਵੀਰ ਸੂਣ ਦੇ ਜੀ।
ਲਓ ਵੀ ਚਾਰ ਤੋਂ ਪੰਜ ਕੁ ਦਿਨ ਦੋਸਤੋ ਹਜੇ ਆਰਾਮ ਨਾਲ ਕੱਢ ਜਾਊਗੀ।
ਹਾਂਜੀ।
ਹਾਈਟ ਕੱਦ ਦੀ ਚੰਗੀ ਆ, ਕੱਦ ਤਕਰੀਬਨ ਮੀਡੀਅਮ ਤੋਂ ਪਲੱਸ ਵੱਡੀਆਂ ਝੋਟੀਆਂ ਦੇ ਵਿੱਚ ਹੀ ਆਉਂਦੀ ਆ। ਬਾਕੀ ਲੇਵੇ ਦੀ ਸਫਾਈ ਤੁਸੀਂ ਚੈੱਕ ਕਰੋ।
ਝੋਲੀ ਵਾਲਾ ਚੱਡਾ ਬਣੂ ਚੰਗੀ ਝੋਟੀ।
ਆਹ ਵੇਖੋ ਜੀ, ਬਹੁਤ ਖੂਬਸੂਰਤ ਕਰਮਾਂ ਦੀ ਥੱਲਿਓਂ ਨਖੇੜ ਆਪਸੀ ਥਣਾਂ ਦਾ ਬਹੁਤ ਵਧੀਆ, ਪਿੱਠ ਪੂੜਾ ਬਹੁਤ ਸੋਹਣਾ, ਠੀਕ ਆ ਜੀ। ਤੇ ਕੱਦ ਤੁਹਾਨੂੰ ਪਹਿਲਾਂ ਵੀ ਜ਼ਿਕਰ ਕਰਤਾ, ਕੱਦ ਵੱਡਾ ਹੀ ਆ ਝੋਟੀ ਦਾ, ਛੋਟਾ ਸਿੰਗ ਤੇ ਚੰਗੀ ਪਲੀ ਪਲੋਸੀ ਆ। ਦੋ ਚੌ ਚੌ ਦਿਨਾਂ ਦੇ ਵਿੱਚ ਹੋਰ ਵੀ ਚੰਗੀ ਚੋਖੀ ਤਿਆਰੀ ਕਰ ਜੂਗੀ। ਮੂੰਹ ਮੱਥਾ ਤੁਸੀਂ ਵੇਖੋਗੇ ਬਿਲਕੁਲ ਛੋਟਾ ਬਰੀਕ ਸਿੰਗ, ਫੇਸ ਕੁਆਲਿਟੀ ਸੋਹਣੀ ਆ। ਲਖਵਿੰਦਰ ਵੀਰ, ਕੀ ਡਿਮਾਂਡ ਕਰਦੇ ਆ, ਦੇਣੀ ਕਿੰਨੇ ਦੀ ਆ?
ਤੇ ਡਿਮਾਂਡ ਵੀ ਜਿੱਡੀ ਝੋਟੀ ਭਾਵੇਂ ਸਵਾ ਲੱਖ ਕਰ ਲਈਏ, ਭਾਵੇਂ ਇੱਕ ਲੱਖ ਦਸ ਕਰ ਦਈਏ, ਆਪਾਂ ਹਾਂ ਹਾਂ ਨਾ ਹੀ ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ, ਪਚਾਨਵੇਂ ਹਜ਼ਾਰ ਦੀ।
ਹਾਂਜੀ, ਤਿੰਨ ਤਿੰਨ ਦੋ ਹਜ਼ਾਰ ਤੋਂ ਹੋਰ ਛੱਡ ਕੇ ਤਰਾਨਵੇਂ ਹਜ਼ਾਰ ਦੀ ਝੋਟੀ ਹਾਂ ਨਾ ਆਪਾਂ ਵੀਡੀਓ 'ਚ ਪਾਈ
ਲਓ ਵੀ ਬਹੁਤ ਖੂਬਸੂਰਤ ਝੋਟੀ ਆ ਦੋਸਤੋ। ਹਾਂ ਨਾ ਜਿਹੜੀ ਤਿਰਾਨਵੇਂ ਹਜ਼ਾਰ ਦੀ, ਤਿਰਾਨਵੇਂ ਹਜ਼ਾਰ ਦੀ ਦੋਸਤੋ ਅੱਜ ਇਹ ਝੋਟੀ ਤੁਹਾਨੂੰ ਮਿਲ ਜੂਗੀ।
ਤਰਾਨਵੇਂ ਹਜ਼ਾਰ ਦੀ ਹਾਂ ਨਾ।
ਇਧਰੋਂ ਤੁਸੀਂ ਇੱਕ ਵਾਰੀ ਦੇਖੋ, ਠੀਕ ਹੈ ਜੀ, ਇੱਕ ਬਹਿਣੀ ਵਾਲੇ ਪਾਸਿਓਂ ਮੁੱਠੀ ਮੁੱਠੀ ਥਣ ਆ, ਠੀਕ ਆ। ਸੋ ਠੰਡੀ ਧੀਰੀ ਸੀਲ ਸਾਊ, ਬਾਕੀ ਲੇਵੇ ਲੂਵੇ ਦਾ ਖਿਲਾਰ ਚੰਗਾ। ਸੋ ਜਿਹੜੇ ਵੀ ਸੱਜਣ ਨੂੰ ਪਸੰਦ ਆਊਗੀ, ਨੰਬਰ ਸਕਰੀਨ ਤੇ ਚੱਲਣ ਡਿਆ ਆ, ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ। ਪੂਰੀ ਵੀਡੀਓ ਕੱਲ ਮਾਰਨਿੰਗ ਅਪਲੋਡ ਕਰ ਦਿਆਂਗੇ।